ਮੁਨਸ਼ੀ ਪ੍ਰੇਮ ਚੰਦ ਜੀ ਦਾ ਲਿਖਿਆ novel-ਨਿਰਮਲਾ, ਭਾਗ 14ਵਾਂ। ਤਿੰਨੇ ਗੱਲਾਂ ਇੱਕੋ ਵੇਲੇ ਹੀ ਹੋਈਆਂ। ਨਿਰਮਲਾ ਨੇ ਕੰਨਿਆ ਨੂੰ ਜਨਮ ਦਿੱਤਾ, ਕ੍ਰਿਸ਼ਨਾ ਦਾ ਵਿਆਹ ਤੈਅ ਹੋਇਆ ਤੇ ਮੁਨਸ਼ੀ ਤੋਤਾ ਰਾਮ ਦਾ ਮਕਾਨ ਨੀਲਾਮ ਹੋ ਗਿਆ। ਕੰਨਿਆ ਦਾ ਜਨਮ ਤਾਂ ਸਧਾਰਨ ਜਿਹੀ ਗੱਲ ਸੀ, ਜਦਕਿ ਨਿਰਮਲਾ ਦੀਆਂ ਨਜ਼ਰਾਂ 'ਚ ਉਹ ਉਹਦੇ ਜੀਵਨ ਦੀ ਸਭ ਤੋਂ ਮਹਾਨ ਘਟਨਾ ਸੀ। ਪਰ ਹੋਰ ਦੋ ਗੱਲਾਂ ਤਾਂ ਅਸਧਾਰਨ ਸਨ। ਕ੍ਰਿਸ਼ਨਾ ਦਾ ਵਿਆਹ ਇਸ ਤਰ੍ਹਾਂ ਦੇ ਰੱਜੇ-ਪੁੱਜੇ ਘਰ 'ਚ ਕਿਸ ਤਰ੍ਹਾਂ ਹੋਇਆ? ਉਹਦੀ ਮਾਤਾ ਦੇ ਕੋਲ ਤਾਂ ਦਾਜ ਦੇ ਨਾਂ 'ਤੇ ਕੌਡੀ ਵੀ ਨਹੀਂ ਸੀ ਤੇ ਇੱਧਰ ਬੁੱਢੇ ਡਾਕਟਰ ਸਾਹਿਬ, ਜਿਹੜੇ ਹੁਣ ਪਿਲਸਣ ਲੈ ਕੇ ਘਰ ਆਏ ਸਨ, ਬਰਾਦਰੀ 'ਚ ਮਹਾਂ ਲਾਲਚੀ ਮਸ਼ਹੂਰ ਸਨ। ਉਹ ਆਪਣੇ ਪੁੱਤਰ ਦਾ ਵਿਆਹ ਇਸ ਤਰ੍ਹਾਂ ਦੇ ਗਰੀਬ ਘਰਾਣੇ 'ਚ ਕਰਨ ਨੂੰ ਕਿਸ ਤਰ੍ਹਾਂ ਰਾਜ਼ੀ ਹੋਏ? ਕਿਸੇ ਨੂੰ ਇੱਕਦਮ ਵਿਸ਼ਵਾਸ ਨਹੀਂ ਆਉਂਦਾ ਸੀ। ਇਸ ਤੋਂ ਵੀ ਵੱਡੀ ਹੈਰਾਨੀ ਦੀ ਗੱਲ ਮੁਨਸ਼ੀ ਜੀ ਦੇ ਮਕਾਨ ਦਾ ਨੀਲਾਮ ਹੋਣਾ ਸੀ। ਲੋਕ ਮੁਨਸ਼ੀ ਜੀ ਨੂੰ ਲੱਖਪਤੀ ਨਹੀਂ ਤਾਂ ਵੱਡਾ ਆਦਮੀ ਜ਼ਰੂਰ ਸਮਝਦੇ ਸੀ। ਉਹਨਾਂ ਦਾ ਮਕਾਨ ਕਿਸ ਤਰ੍ਹਾਂ ਨੀਲਾਮ ਹੋਇਆ? ਗੱਲ ਇਹ ਸੀ ਕਿ ਮੁਨਸ਼ੀ ਜੀ ਨੇ ਇੱਕ ਮਹਾਜਨ ਤੋਂ ਕੁਝ ਰੁਪਏ ਕਰਜ਼ੇ ਵਜੋਂ ਲੈ ਕੇ ਇੱਕ ਪਿੰਡ ਗਹਿਣੇ ਰੱਖਿਆ ਹੋਇਆ ਸੀ। ਉਸ ਨੂੰ ਆਸ ਸੀ ਕਿ ਉਹ ਅੱਧੇ ਸਾਲ ਵਿੱਚ ਉਹ ਰੁਪਏ ਮੋੜ ਦੇਣਗੇ, ਫਿਰ 10-5 ਸਾਲ ਵਿੱਚ ਉਸ ਪਿੰਡ 'ਤੇ ਕਬਜ਼ਾ ਕਰ ਲੈਣਗੇ। ਉਹ ਜ਼ਿਮੀਂਦਾਰ ਅਸਲ 'ਚ ਸੂਦ ਦੇ ਕੁੱਲ ਰੁਪਏ ਦੇਣ 'ਚ ਅਸਮਰੱਥ ਹੋ ਜਾਵੇਗਾ। ਇਸ ਭਰੋਸੇ 'ਤੇ ਮੁਨਸ਼ੀ ਜੀ ਨੇ ਇੱਕ ਸੌਦਾ ਕੀਤਾ ਸੀ। ਪਿੰਡ ਬਹੁਤ ਵੱਡਾ ਸੀ, 400-500 ਰੁਪਏ ਮੁਨਾਫ਼ਾ ਹੁੰਦਾ ਸੀ, ਪਰ ਮਨ ਦੀ ਸੋਚਣੀ ਮਨ ਵਿੱਚ ਹੀ ਰਹਿ ਗਈ। ਮੁਨਸ਼ੀ ਜੀ ਦਾ ਦਿਲ ਬਹੁਤ ਸਮਝਾਉਣ 'ਤੇ ਵੀ ਕਚਹਿਰੀ ਨਹੀਂ ਜਾ ਸਕੇ। ਪੁੱਤਰ ਦੇ ਸੋਗ ਵਿੱਚ ਉਹਨਾਂ ਵਿੱਚ ਕੰਮ ਕਰਨ ਦੀ ਕੋਈ ਸ਼ਕਤੀ ਹੀ ਨਹੀਂ ਰਹੀ ਸੀ। ਕਿਹੜਾ ਇਸ ਤਰ੍ਹਾਂ ਦਾ ਪਿਤਾ ਏ ਜਿਹੜਾ ਪੁੱਤਰ ਦੀ ਗਰਦਨ 'ਤੇ ਤਲਵਾਰ ਚਲਾ ਕੇ ਮਨ ਨੂੰ ਸ਼ਾਂਤ ਕਰ ਲਵੇ? ਮਹਾਜਨ ਦੇ ਕੋਲ ਪੂਰਾ ਸਾਲ ਸੂਦ ਨਹੀਂ ਪਹੁੰਚਿਆ, ਨਾ ਹੀ ਉਹਨਾਂ ਦੇ ਵਾਰ-ਵਾਰ ਬੁਲਾਉਣ 'ਤੇ ਮੁਨਸ਼ੀ ਜੀ ਉਹਨਾਂ ਦੇ ਕੋਲ ਗਏ। ਇੱਥੇ ਤੱਕ ਕਿ ਪਿਛਲੀ ਵਾਰ ਉਹਨਾਂ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਅਸੀਂ ਕਿਸੇ ਦੇ ਗੁਲਾਮ ਨਹੀਂ ਹਾਂ। ਸਾਹੂ ਜੀ ਜੋ ਚਾਹੁਣ ਸੋ ਕਰ ਲੈਣ। ਜਦੋਂ ਸਾਹੂ ਜੀ ਨੂੰ ਗੁੱਸਾ ਆਇਆ, ਉਹਨੇ ਮੁਕੱਦਮਾ ਕਰ ਦਿੱਤਾ। ਮੁਨਸ਼ੀ ਜੀ ਪੈਰਵੀ ਕਰਨ ਵੀ ਨਾ ਗਏ। ਇੱਕ ਤਰਫ਼ ਡਿਗਰੀ ਹੋ ਗਈ। ਇੱਥੇ ਘਰ ਵਿੱਚ ਰੁਪਏ ਕਿੱਥੇ ਰੱਖੇ ਸਨ? ਇੰਨੇ ਦਿਨਾਂ ਵਿੱਚ ਮੁਨਸ਼ੀ ਜੀ ਦੀ ਇੱਜ਼ਤ ਵੀ ਨਹੀਂ ਰਹੀ ਸੀ। ਉਹ ਰੁਪਏ ਦਾ ਪ੍ਰਬੰਧ ਨਹੀਂ ਕਰ ਸਕੇ। ਆਖਰ ਨੂੰ ਮਕਾਨ ਨਿਲਾਮੀ 'ਤੇ ਚੜ੍ਹ ਗਿਆ। ਨਿਰਮਲਾ ਉਹਨਾਂ ਦਿਨਾਂ ਵਿੱਚ ਬਿਮਾਰ ਸੀ। ਇਹ ਖ਼ਬਰ ਸੁਣ ਕੇ ਉਹਦਾ ਕਾਲਜਾ ਸੁੰਨ ਹੋ ਕੇ ਰਹਿ ਗਿਆ। ਜੀਵਨ ਵਿੱਚ ਕੋਈ ਸੁੱਖ ਨਾ ਹੋਣ 'ਤੇ ਵੀ ਧਨ ਦੇ ਘੱਟ ਹੋਣ ਦੀ ਚਿੰਤਾਵਾਂ ਤੋਂ ਮੁਕਤ ਸੀ। ਧਨ ਮਾਨਵ ਦੇ ਜੀਵਨ 'ਚ ਜੇਕਰ ਬਹੁਤ ਕੁਝ ਨਹੀਂ ਤਾਂ ਉਹਦੇ ਨੇੜੇ ਦੀ ਚੀਜ਼ ਤਾਂ ਜ਼ਰੂਰ ਸੀ।
ਹੁਣ ਹੋਰ ਥੋੜਾਂ ਦੇ ਨਾਲ ਇਹ ਚਿੰਤਾ ਵੀ ਉਹਦੇ ਸਿਰ 'ਤੇ ਸਵਾਰ ਹੋ ਗਈ। ਉਹਨੇ ਦਾਈ ਦੇ ਕੋਲ ਸੁਨੇਹਾ ਭੇਜਿਆ ਕਿ ਮੇਰੇ ਸਾਰੇ ਗਹਿਣੇ ਵੇਚ ਕੇ ਘਰ ਨੂੰ ਬਚਾ ਲਓ। ਪਰ ਮੁੰਸ਼ੀ ਜੀ ਨੇ ਇਹ ਪ੍ਰਸਤਾਵ ਕਿਸੇ ਤਰ੍ਹਾਂ ਵੀ ਸਵੀਕਾਰ ਨਾ ਕੀਤਾ। ਉਸ ਦਿਨ ਤੋਂ ਮੁੰਸ਼ੀ ਜੀ ਹੋਰ ਵੀ ਚਿੰਤਾ ਵਿੱਚ ਡੁੱਬੇ ਰਹਿਣ ਲੱਗੇ। ਜਿਸ ਧਨ ਦਾ ਸੋਗ ਭੋਗਣ ਲਈ ਉਸ ਨੇ ਵਿਆਹ ਕੀਤਾ ਸੀ, ਹੁਣ ਉਹ ਬੀਤੇ ਸਮੇਂ ਦੀ ਯਾਦ ਵਰਗਾ ਸੀ। ਉਹ ਸ਼ਰਮ ਦੇ ਮਾਰੇ ਹੁਣ ਨਿਰਮਲਾ ਨੂੰ ਆਪਣਾ ਮੂੰਹ ਵੀ ਨਹੀਂ ਦਿਖਾ ਸਕਦੇ ਸਨ। ਉਹਨਾਂ ਨੂੰ ਹੁਣ ਉਸ ਅਨਿਆਏ ਦਾ ਅੰਦਾਜ਼ਾ ਲੱਗ ਰਿਹਾ ਸੀ ਜਿਹੜਾ ਉਹਨਾਂ ਨੇ ਨਿਰਮਲਾ ਦੇ ਨਾਲ ਕੀਤਾ ਸੀ ਤੇ ਕੰਨਿਆ ਦੇ ਜਨਮ 'ਤੇ ਤਾਂ ਰਹਿੰਦੀ ਸਹਿੰਦੀ ਕਸਰ ਵੀ ਪੂਰੀ ਕਰ ਦਿੱਤੀ, ਜਿਸ ਨੇ ਸਰਬਨਾਸ਼ ਹੀ ਕਰ ਦਿੱਤਾ ਸੀ। 12ਵੇਂ ਦਿਨ ਸਵੇਰੇ ਨਿਰਮਲਾ ਨਵੇਂ ਹੋਏ ਬੱਚੇ ਨੂੰ ਗੋਦੀ ਵਿੱਚ ਲਈ ਪਤੀ ਦੇ ਕੋਲ ਗਈ। ਉਹ ਇਸ ਥੁੜ ਵਿੱਚ ਹੀ ਇੰਨੀ ਖੁਸ਼ ਸੀ ਜਿਵੇਂ ਉਹਨੂੰ ਕੋਈ ਚਿੰਤਾ ਨਹੀਂ ਸੀ। ਪੁੱਤਰੀ ਨੂੰ ਗਲ ਨਾਲ ਲਾ ਕੇ ਉਹ ਆਪਣੀਆਂ ਸਾਰੀਆਂ ਚਿੰਤਾਵਾਂ ਭੁੱਲ ਗਈ ਸੀ। ਬੱਚੇ ਦੇ ਵਿਕਸਿਤ ਹੋ ਰਹੇ ਤੇ ਖੁਸ਼ੀ ਨਾਲ ਭਰੇ ਨੇਤਰਾਂ ਨੂੰ ਦੇਖ ਕੇ ਉਹਦਾ ਦਿਲ ਖੁਸ਼ ਹੋ ਰਿਹਾ ਸੀ। ਮਮਤਾ ਦੀ ਇਸ ਖੁਸ਼ੀ ਨਾਲ ਉਹਦੇ ਸਾਰੇ ਕਲੇਸ਼ ਮਿਟ ਗਏ ਸਨ। ਉਹ ਬੱਚੀ ਨੂੰ ਪਤੀ ਦੀ ਗੋਦੀ ਵਿੱਚ ਦੇਖ ਕੇ ਖੁਸ਼ ਹੋਣਾ ਚਾਹੁੰਦੀ ਸੀ, ਪਰ ਮੁੰਸ਼ੀ ਜੀ ਨੇ ਕੰਨਿਆ ਨੂੰ ਦੇਖ ਕੇ ਹੀ ਸਹਿਮ ਉੱਠੇ। ਗੋਦੀ ਲੈਣ ਦੇ ਲਈ ਉਹਨਾਂ ਦਾ ਦਿਲ ਬੇਚੈਨ ਨਹੀਂ ਹੋਇਆ, ਪਰ ਉਹਨਾਂ ਨੇ ਇੱਕ ਵਾਰ ਉਹਨੂੰ ਦੇਖਿਆ ਤੇ ਫਿਰ ਸਿਰ ਝੁਕਾ ਲਿਆ। ਬੱਚੀ ਦੀ ਸੂਰਤ ਮਨਸਾ ਰਾਮ ਨਾਲ ਬਿਲਕੁਲ ਮਿਲਦੀ ਸੀ। ਨਿਰਮਲਾ ਨੇ ਉਹਨਾਂ ਦੇ ਮਨ ਦਾ ਭਾਵ ਕੁਝ ਹੋਰ ਹੀ ਸਮਝਿਆ। ਉਹਨੇ ਪਿਆਰ ਨਾਲ ਬੱਚੀ ਨੂੰ ਆਪਣੇ ਦਿਲ ਨਾਲ ਲਾ ਲਿਆ, ਜਿਵੇਂ ਉਹ ਉਹਨੂੰ ਕਹਿ ਰਹੀ ਹੋਵੇ, ਜੇਕਰ ਤੁਸੀਂ ਇਸ ਦੇ ਬੋਝ 'ਚ ਦੱਬੇ ਜਾਂਦੇ ਹੋ ਤਾਂ ਅੱਜ ਤੋਂ ਮੈਂ ਇਸ ਦਾ ਤੁਹਾਡੇ 'ਤੇ ਪਰਛਾਵਾਂ ਵੀ ਨਹੀਂ ਪੈਣ ਦੇਵਾਂਗੀ। ਜਿਸ ਹੀਰੇ ਨੂੰ ਮੈਂ ਇੰਨੀ ਤਪੱਸਿਆ ਨਾਲ ਪ੍ਰਾਪਤ ਕੀਤਾ ਹੈ, ਉਹਦੀ ਬੇਇੱਜ਼ਤੀ ਕਰਕੇ ਤੁਹਾਡਾ ਦਿਲ ਫਟ ਨਹੀਂ ਜਾਂਦਾ। ਉਹ ਉਸੇ ਪਲ ਬੱਚੀ ਨੂੰ ਆਪਣੇ ਸੀਨੇ ਨਾਲ ਲਾ ਕੇ ਆਪਣੇ ਕਮਰੇ 'ਚ ਚਲੀ ਗਈ ਤੇ ਬਹੁਤ ਦੇਰ ਤੱਕ ਰੋਂਦੀ ਰਹੀ। ਉਹਨੇ ਪਤੀ ਦੀ ਇਸ ਉਦਾਸੀ ਨੂੰ ਸਮਝਣ ਦੀ ਕੁਝ ਵੀ ਕੋਸ਼ਿਸ਼ ਨਹੀਂ ਕੀਤੀ ਸੀ ਤੇ ਨਾ ਹੀ ਸ਼ਾਇਦ ਉਹ ਇੰਨਾ ਨੂੰ ਇੰਨਾ ਕਠੋਰ ਨਾ ਸਮਝਦੀ। ਉਹਦੇ ਸਿਰ 'ਤੇ ਜ਼ਿੰਮੇਵਾਰੀ ਦਾ ਇੰਨਾ ਵੱਡਾ ਬੋਝ ਕਿੱਥੇ ਸੀ, ਜਿਹੜਾ ਉਹਨਾਂ ਦੇ ਪਤੀ 'ਤੇ ਹੁਣ ਪੈ ਗਿਆ ਸੀ। ਉਹ ਜੇਕਰ ਸੋਚਣ ਦੀ ਕੋਸ਼ਿਸ਼ ਕਰਦੀ ਤਾਂ ਕੀ ਇੰਨਾ ਵੀ ਉਹਦੀ ਸਮਝ ਵਿੱਚ ਨਾ ਆਉਂਦਾ। ਮੁੰਸ਼ੀ ਜੀ ਨੂੰ ਇੱਕ ਹੀ ਪਲ ਵਿੱਚ ਆਪਣੀ ਗਲਤੀ ਦਾ ਪਤਾ ਲੱਗ ਗਿਆ। ਮਾਤਾ ਦਾ ਦਿਲ ਪ੍ਰੇਮ ਤਾਂ ਇੰਨਾ ਡੁੱਬਾ ਰਹਿੰਦਾ ਏ ਕਿ ਭਵਿੱਖ ਦੀ ਚਿੰਤਾ ਤੇ ਔਕੜਾਂ ਉਹਨੂੰ ਜ਼ਰਾ ਵੀ ਡਰਾਉਂਦੀਆਂ ਨਹੀਂ। ਉਹਨੂੰ ਆਪਣੇ ਅੰਦਰ ਇੱਕ ਅਲੌਕਿਕ ਸ਼ਕਤੀ ਦਾ ਅਨੁਭਵ ਹੁੰਦਾ ਹੈ, ਜਿਹੜਾ ਔਕੜਾਂ ਨੂੰ ਉਹਨਾਂ ਦੇ ਸਾਹਮਣੇ ਹੋਣ ਤੋਂ ਹਟਾ ਦਿੰਦਾ ਹੈ। ਮੁੰਸ਼ੀ ਜੀ ਦੌੜ ਕੇ ਘਰ ਵਿੱਚ ਗਏ ਤੇ ਬੱਚੀ ਨੂੰ ਗੋਦੀ ਵਿੱਚ ਚੁੱਕ ਕੇ ਬੋਲੇ, ਮੈਨੂੰ ਯਾਦ ਆਉਂਦਾ ਹੈ, ਮਨਸਾ ਵੀ ਇਸੇ ਤਰ੍ਹਾਂ ਦਾ ਹੀ ਸੀ, ਬਿਲਕੁਲ ਇਸੇ ਤਰ੍ਹਾਂ ਦਾ ਹੀ। ਨਿਰਮਲਾ: ਦੀਦੀ ਜੀ ਵੀ ਤਾਂ ਇਹੀ ਕਹਿੰਦੇ ਆ।
ਮੁਨਸ਼ੀ ਜੀ, ਬਿਲਕੁਲ ਉਹੀ ਵੱਡੀਆਂ ਵੱਡੀਆਂ ਅੱਖਾਂ ਤੇ ਲਾਲ ਲਾਲ ਬੁੱਲ੍ਹ ਨੇ। ਭਗਵਾਨ ਨੇ ਮੈਨੂੰ ਮੇਰਾ ਮਨਸਾ ਰਾਮ ਇਸ ਰੂਪ ਵਿੱਚ ਦੇ ਦਿੱਤਾ ਏ। ਉਹੀ ਮੱਥਾ ਏ, ਉਹੀ ਮੂੰਹ ਤੇ ਉਹੀ ਹੱਥ ਪੈਰ। ਭਗਵਾਨ ਤੇਰੀ ਲੀਲਾ ਅਸੀਮ ਏ। ਅਚਾਨਕ ਰੁਕਮਣੀ ਵੀ ਆ ਗਈ। ਉਹ ਮੁਨਸ਼ੀ ਜੀ ਨੂੰ ਦੇਖਦਿਆਂ ਹੀ ਬੋਲੀ, "ਦੇਖੋ ਬਾਬੂ, ਇਹ ਮਨਸਾ ਰਾਮ ਹੈ ਕਿ ਨਹੀਂ? ਉਹੀ ਆਇਆ ਹੈ, ਕੋਈ ਲੱਖ ਕਹੇ, ਮੈਂ ਨਹੀਂ ਮੰਨਾਂਗੀ। ਸਾਫ਼ ਮਨਸਾ ਰਾਮ ਏ।" ਸਾਲ ਦੇ ਲਗਭਗ ਹੋ ਵੀ ਤਾਂ ਗਿਆ। ਮੁਨਸ਼ੀ ਜੀ, ਭੈਣ, ਇੱਕ ਇੱਕ ਅੰਗ ਤਾਂ ਮਿਲਦਾ ਏ। ਬਸ ਭਗਵਾਨ ਨੇ ਮੈਨੂੰ ਮੇਰਾ ਮਨਸਾ ਰਾਮ ਦੇ ਦਿੱਤਾ। ਬੱਚੀ ਨੂੰ, ਕਿਉਂ ਬਾਈ, ਤੂੰ ਮਨਸਾ ਰਾਮ ਹੀ ਏਂ ਨਾ? ਛੱਡ ਕੇ ਜਾਣ ਦਾ ਨਾਂ ਨਾ ਲੈਣਾ, ਨਹੀਂ ਤਾਂ ਫੇਰ ਖਿੱਚ ਲਿਆਵਾਂਗਾ। ਕਿਸ ਤਰ੍ਹਾਂ ਪਿੱਛਾ ਛੁਡਾ ਕੇ ਭੱਜੇ ਸੀ, ਆਖਰ ਫੜ ਲਿਆਂਦਾ ਕਿ ਨਹੀਂ? ਬੱਸ ਕਹਿ ਦਿੱਤਾ, ਹੁਣ ਮੈਨੂੰ ਛੱਡ ਕੇ ਨਾ ਜਾਣਾ। ਦੇਖ ਭੈਣ, ਕਿਸ ਤਰ੍ਹਾਂ ਇੱਕੋ ਧਿਰੀ ਦੇਖ ਰਹੀ ਹੈ। ਉਸੇ ਪਲ ਮੁਨਸ਼ੀ ਜੀ ਨੇ ਫਿਰ ਤੋਂ ਇੱਛਾਵਾਂ ਦਾ ਮਹਿਲ ਬਣਾਉਣਾ ਸ਼ੁਰੂ ਕਰ ਦਿੱਤਾ। ਪਿਆਰ ਨੇ ਉਸ ਨੂੰ ਫੇਰ ਸੰਸਾਰ ਦੇ ਵੱਲ ਖਿੱਚਿਆ। ਮਾਨਵ ਜੀਵਨ। ਤੂੰ ਇੰਨਾ ਤਬਦੀਲ ਹੁੰਦਾ ਏਂ, ਪਰ ਤੇਰੀਆਂ ਕਲਪਨਾਵਾਂ ਕਿੰਨੀਆਂ ਲੰਮੀਆਂ ਨੇ। ਉਹੀ ਤੋਤਾ ਰਾਮ, ਜਿਸ ਦਾ ਸੰਸਾਰ ਤੋਂ ਮਨ ਅੱਕ ਚੁੱਕਿਆ ਸੀ, ਜਿਹੜਾ ਰਾਤ ਦਿਨ ਮੌਤ ਨੂੰ ਬੁਲਾਇਆ ਕਰਦੇ ਸਨ, ਹੁਣ ਤਿਣਕੇ ਦਾ ਸਹਾਰਾ ਮਿਲਣ ਤੇ ਕਿਨਾਰੇ ਤੇ ਪਹੁੰਚਣ ਦੇ ਲਈ ਪੂਰੇ ਜ਼ੋਰ ਨਾਲ ਹੱਥ ਪੈਰ ਮਾਰ ਰਹੇ ਨੇ। ਪਰ ਤਿਣਕੇ ਦਾ ਸਹਾਰਾ ਮਿਲਣ ਤੇ ਵੀ ਕੋਈ ਕਿਨਾਰੇ ਤੇ ਪਹੁੰਚਿਆ ਏ। ਧੰਨਵਾਦ।